ਪਰ ਜਿਹੜੀ ਬਾਰ-ਬਾਰ ਇੱਕ ਗੱਲ ਕਹੀ ਜਾਂਦੀ ਸੀ ਕਿ Kangana Ranaut ਦੇ ਜਿਹੜਾ ਵਾ Kulwinder Kaur ਵੱਲੋਂ ਥੱਪੜ ਮਾਰਿਆ ਗਿਆ, ਅਜੇ ਤੱਕ ਅਸੀਂ ਤੇ ਉਹ ਵੀਡੀਓ ਨਹੀਂ ਗੀ ਵੇਖੀ। ਜੇ ਤੁਸੀਂ ਵੇਖੀ ਆ, ਤੁਸੀਂ ਸਾਨੂੰ ਦਿਖਾ ਦਿਓ।
Kulwinder Kaur ਵੱਲੋਂ ਵੀ ਜਿਹੜੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ, ਉਹਨਾਂ ਵੱਲੋਂ ਵੀ ਇਹ ਕਿਹਾ ਜਾ ਰਿਹਾ ਕਿ ਇਹ ਕੰਗਣਾ ਕਹਿੰਦੀ ਸੀਗੀ ਕਿ 100-100 ਰੁਪਏ ਦੇ ਵਿੱਚ ਆਉਂਦੀਆਂ ਨੇ, ਕਿ ਮੇਰੀ ਮਾਂ ਵੀ ਉੱਥੇ ਧਰਨੇ ਦੇ ਵਿੱਚ ਬੈਠੀ ਸੀਗੀ ਤਾਂ ਇੱਦਾਂ ਕੀਤਾ।
दिया था ना कि 100-100 रुपए के लिए बैठी है आंदोलन में, ये बैठेगी वहाँ पे? मेरी माँ बैठी थी उस टाइम जब इसने बयान दिया था।
ਫਿਰ ਇੱਥੇ ਜੋ ਤੂੰ ਤੂੰ ਮੈਂ ਮੈਂ ਹੋਈ ਆ ਤੇ ਉਹਨਾਂ ਨੇ ਇਹ ਗੱਲ ਕਹੀ ਆ ਕਿ ਤੁਸੀਂ ਅੱਗੇ ਵੀ ਜਿਹੜੇ ਬਹੁਤ ਜਿਹੜੇ ਗਲਤ ਬਿਆਨ ਦਿੰਦੇ ਰਹੇ ਜੋ ਸਾਡੀਆਂ ਮਾਵਾਂ ਭੈਣਾਂ ਪ੍ਰਤੀ, ਸਾਡੀਆਂ ਬੀਬੀਆਂ ਪ੍ਰਤੀ, ਉਹ ਜਿਹੜੀ ਉਹ ਵੀਡੀਓ ਆਉਂਦੀ ਆ ਉਹਨਾਂ ਦੀ।
ਤੁਹਾਨੂੰ ਲੱਗਦਾ ਕਿ ਕੰਗਣਾ ਨੇ ਸਭ ਕੁਝ ਜਾਣਬੁੱਝ ਕੇ ਕੀਤਾ ਪੰਗਾ ਲੈਣ ਵਾਸਤੇ?
ਹੋ ਸਕਦਾ ਭਈ ਉਹ ਰਹਿੰਦੀ ਹੈ ਵਿਵਾਦਾਂ ਦੇ ਵਿੱਚ ਤੇ ਅੱਗੇ ਰਹਿੰਦੀ ਆ, ਅੱਧੀ industry ਦੇ ਨਾਲ ਤੇ ਜਿਹੜੀ ਉਹਦੀ ਝਗੜਾ ਚੱਲਦਾ ਰਹਿੰਦਾ।
ਜਦੋਂ 2020 ਦੇ ਵਿੱਚ ਤਾਂ 21 ਦੇ ਵਿੱਚ ਇੱਕ ਜਿਹੜਾ ਸਾਲ ਧਰਨਾ ਚੱਲਿਆ, ਉਸ ਧਰਨੇ ਦੇ ਵਿੱਚ ਵੀ ਕੰਗਣਾ ਵੱਲੋਂ ਕਹਿ ਸਕਦੇ ਹਾਂ ਕਿ ਕਿਸਾਨਾਂ ਨੂੰ ਮੰਦਾ ਚੰਗਾ ਬੋਲਿਆ ਗਿਆ, ਬੀਬੀਆਂ ਨੂੰ ਮੰਦਾ ਚੰਗਾ ਬੋਲਿਆ ਗਿਆ। ਕੀ ਲੱਗਦਾ ਕਿ ਜੇ ਇਸ ਹਿਸਾਬ ਨਾਲ ਇਹ ਵਾਰਦਾਤ ਹੋਈ ਹੈ ਤਾਂ ਸਹੀ ਹੋਈ ਹੈ?
ਦੇਖੋ, ਜਦੋਂ 2020 ਤੇ 21 ਦਾ ਅੰਦੋਲਨ ਚੱਲਿਆ ਵਾ ਤੇ Kangana Ranaut ਜੀ ਵੱਲੋਂ ਜਿਹੜਾ ਵਾ ਉਹ ਇਹ ਵੀ ਕਿਹਾ ਗਿਆ ਕਿ ਟਕੇ ਟਕੇ ਦੀਆਂ ਬੀਬੀਆਂ 100-100 ਦਿਹਾੜੀ ਤੇ ਆਉਂਦੀਆਂ, ਇਹੋ ਜਿਹੇ ਬਹੁਤ ਸਾਰੇ ਜਿਹੜੇ ਆ ਬਿਆਨ ਉਹ ਦਿੰਦੇ ਰਹੇ ਆ ਕਿਸਾਨਾਂ ਮਜ਼ਦੂਰਾਂ ਦੇ ਜਿਹੜਾ ਵਾ ਬਰਖਲਾਫ।
ਬੀਤੇ ਦਿਨ ਇੱਕ ਖਬਰ ਆਉਂਦੀ ਹੈ ਕਿ ਇੱਕ ਪੰਜਾਬੀ ਭੈਣ ਵੱਲੋਂ, ਜੋ ਕਿ CISF ਦੀ ਕਾਂਸਟੇਬਲ ਮਹਿਲਾ ਹੈ, ਕਰਮਚਾਰੀ ਹੈ, ਤਾਂ ਉਹਨਾਂ ਵੱਲੋਂ ਚੰਡੀਗੜ੍ਹ ਏਅਰਪੋਰਟ ਤੇ ਜਦੋਂ Kangana Ranaut ਉਤਰਦੀ ਹੈ ਤਾਂ ਉਹਨਾਂ ਵੱਲੋਂ ਥੱਪੜ ਮਾਰ ਦਿੱਤਾ ਜਾਂਦਾ ਹੈ ਤੇ ਇਹ ਖਬਰ ਜਿਹੜੀ ਹੈ ਅੱਗ ਵਾਂਗੂ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਪੂਰਾ ਪੰਜਾਬ ਤੇ ਕਿਸਾਨ ਜਥੇਬੰਦੀਆਂ ਜਾਂ ਹੋਰ ਜਿਹੜੇ ਲੋਕ ਨੇ ਉਸ ਭੈਣ ਦੇ ਹੱਕ ਦੇ ਵਿੱਚ ਆ ਜਾਂਦੇ ਨੇ। ਤਾਂ ਅੱਜ ਅਸੀਂ ਉਸ ਭੈਣ ਦੇ ਘਰ ਦੇ ਵਿੱਚ ਪਹੁੰਚੇ ਹਾਂ, ਸ਼ੇਰ ਸਿੰਘ ਉਹਨਾਂ ਦੇ ਬ੍ਰਦਰ ਨੇ, ਗੱਲਬਾਤ ਕਰਾਂਗੇ ਕਿ ਪੂਰੀ ਘਟਨਾ ਹੋਈ ਕੀ ਸੀਗੀ ਜਾਂ ਉਹਨਾਂ ਦੀ ਹੁਣ ਤੱਕ ਉਹਨਾਂ ਨਾਲ ਗੱਲਬਾਤ ਹੋਈ ਹੈ ਜਾਂ ਨਹੀਂ ਹੋਈ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਇਹ ਜਿਹੜੀ ਖਬਰ ਹੈ ਤੁਹਾਡੇ ਤੱਕ ਪਹੁੰਚਦੀ ਕਦੋਂ ਹੈ?
ਦੇਖੋ ਜੀ, ਜਦੋਂ ਇਹ ਕਿਤੇ ਕੱਲ੍ਹ ਇਸ ਟਾਈਮ ਤੁਸੀਂ ਲਾ ਲਓ 5:30 6 ਵਜੇ ਜਿਹੜਾ ਵਾ ਸਾਨੂੰ ਮੀਡੀਆ ਤੋਂ ਪਤਾ ਲੱਗਦਾ ਵਾ ਵੀ ਮੀਡੀਆ ਦੇ ਵਿੱਚ ਇੱਕਦਮ ਸੋਸ਼ਲ ਮੀਡੀਆ ਦਾ ਜ਼ਮਾਨਾ ਵਾ, ਹਰੇਕ ਦੇ ਹੱਥ ਦੇ ਵਿੱਚ ਫੋਨ ਆ। ਜਦੋਂ ਅਸੀਂ ਫੋਨ ਦੇਖਿਆ ਤੇ ਉੱਥੇ ਆਉਂਦਾ ਵੀ Kangana Ranaut ਆ ਜਿਹੜੀ, ਉਹਨਾਂ ਦੇ ਜਿਹੜਾ ਵਾ ਇੱਕ ਮਹਿਲਾ ਵੱਲੋਂ ਜਿਹੜਾ ਥੱਪੜ ਮਾਰਿਆ ਗਿਆ Kulwinder Kaur ਵੱਲੋਂ। ਉਹ ਤੇ ਉਹਦੇ ਨਾਲ ਨਾਲ ਜਦੋਂ ਫਿਰ ਫੋਟੋ ਆ ਗਈ, ਸਾਰਾ ਕਲੀਅਰ ਹੋ ਗਿਆ। ਅਸੀਂ ਜਿਹੜਾ ਵਾ ਉਹ ਉਹਨਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਪਰ ਸੰਪਰਕ ਸਾਡਾ ਹੋਇਆ ਨਹੀਂ ਗਾ।
ਜੀ, ਤੇ ਉਸ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਵੀ ਰੌਲਾ ਪਿਆ ਜਾਂ ਤੁਹਾਡੇ ਕੋਲ ਕਿੰਨੇ ਕੁ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਜਾਂ ਕਿੰਨੇ ਕੁ ਲੋਕ ਪਹੁੰਚੇ ਆ ਕੇ?
ਦੇਖੋ ਜੀ, ਅਸੀਂ ਖੁਦ ਇੱਕ ਜਥੇਬੰਦੀ ਦੇ ਆਗੂ ਹਾਂ, ਜ਼ਿਲ੍ਹੇ ਦੇ ਆਗੂ ਹਾਂ। ਇਸ ਕਰਕੇ ਜਦੋਂ ਇਹ ਗੱਲ ਹੋਈ ਆ ਤੇ ਸਾਡਾ ਸੰਪਰਕ ਨਹੀਂ ਬਣਿਆ। ਪਰ ਜਿਹੜੀ ਬਾਰ-ਬਾਰ ਇੱਕ ਗੱਲ ਕਹੀ ਜਾਂਦੀ ਸੀ ਵੀ Kangana Ranaut ਦੇ ਜਿਹੜਾ ਵਾ Kulwinder Kaur ਵੱਲੋਂ ਥੱਪੜ ਮਾਰਿਆ ਗਿਆ, ਅਜੇ ਤੱਕ ਅਸੀਂ ਤੇ ਉਹ ਵੀਡੀਓ ਨਹੀਂ ਗੀ ਵੇਖੀ। ਜੇ ਤੁਸੀਂ ਵੇਖੀ ਆ, ਤੁਸੀਂ ਸਾਨੂੰ ਦਿਖਾ ਦਿਓ।
ਇਹਦਾ ਹੁਣ ਪਿੱਛੇ ਕੀ ਆ ਕੀ ਨਹੀਂ, ਜਿੰਨਾ ਚਿਰ ਸਾਡਾ ਕੋਈ ਸੰਪਰਕ ਨਹੀਂ ਹੁੰਦਾ ਅਸੀਂ ਕੁਝ ਨਹੀਂ ਕਹਿ ਸਕਦੇ ਇੱਥੇ।
ਤੁਹਾਡਾ ਕਹਿਣਾ ਹੈ ਕਿ ਇਹ ਵੈਸੇ ਖਬਰ ਬਣਾਈ ਜਾ ਰਹੀ ਹੈ ਕਿ ਥੱਪੜ ਨਹੀਂ ਮਾਰਿਆ, ਕੁਛ ਇੱਦਾਂ ਦਾ ਨਹੀਂ ਹੋਇਆ?
ਨਹੀਂ, ਦੇਖੋ ਜੇ ਥੱਪੜ ਮਾਰਿਆ ਵਾ ਤੇ ਜੇ ਬਾਕੀ ਚੀਜ਼ਾਂ ਜਿਹੜੀਆਂ ਦਿਖਾਈਆਂ ਜਾ ਰਹੀਆਂ ਵਾ ਤੇ ਫਿਰ ਥੱਪੜ ਵੀ ਮਾਰਿਆ ਦਿਖਾਇਆ ਜਾਣਾ ਚਾਹੀਦਾ ਵਾ।
ਤੁਸੀਂ ਇਸ ਚੀਜ਼ ਨੂੰ ਨਹੀਂ ਮੰਨਦੇ ਕਿ ਨਹੀਂ ਥੱਪੜ ਮਾਰਿਆ ਹੋਣਾ?
ਦੇਖੋ ਜਿੰਨਾ ਚਿਰ ਅਸੀਂ ਹੁਣ ਕਿੱਦਾਂ ਯਕੀਨ ਕਰ ਲਈਏ, ਹਵਾ 'ਚ ਕਿੱਦਾਂ ਕਰ ਲਈਏ, ਜਿੰਨਾ ਚਿਰ ਅਸੀਂ ਦੇਖਿਆ ਨਹੀਂ ਗਾ। ਠੀਕ ਆ, ਗੱਲ ਆ ਰਹੀ ਆ ਵੀ Kangana Ranaut ਦੇ ਜਿਹੜਾ ਉਹ ਥੱਪੜ ਮਾਰਿਆ ਵਾ, ਉਹਨਾਂ ਦੇ ਵਿੱਚ ਜਿਹੜੀ ਆ ਕੋਈ ਤੂੰ ਤੂੰ ਮੈਂ ਮੈਂ ਵੀ ਹੋਈ ਆ, ਪਰ ਜਦੋਂ ਬਾਅਦ ਦੇ ਵਿੱਚ ਇਹ ਸਾਰਾ ਕੁਝ ਸਾਨੂੰ ਮੀਡੀਆ ਤੋਂ ਪਤਾ ਲੱਗ ਰਿਹਾ ਵੀ ਆਪਣੀ ਸਿਕਿਉਰਿਟੀ ਨੂੰ ਲੈ ਕੇ ਜਿਹੜਾ ਵਾ, ਉਹਨਾਂ ਦੀ ਚੈਕਿੰਗ ਨੂੰ ਲੈ ਕੇ ਜਿਹੜਾ ਵਾ ਇਹ ਸਾਰੀ ਗੱਲਬਾਤ ਹੋਈ ਆ।
ਕਿ ਫੋਨ ਮੰਗਿਆ ਸੀ ਵੀ ਫੋਨ ਆਪਣਾ ਰੱਖ ਦਿਓ ਉੱਥੇ।
ਆਪਣਾ ਫੋਨ ਤੇ ਜਿਹੜਾ ਤੁਹਾਡਾ ਪਰਸ ਆ ਵੀ ਉਹ ਸਕੈਨਰ ਦੇ ਵਿੱਚ ਦੀ ਜਿਹੜਾ ਵਾ ਲੰਘਾਵਾਂਗੇ, ਇੱਦਾਂ ਨਹੀਂ। ਬਸ ਇੱਥੋਂ ਜਿਹੜਾ ਵਾ ਤੁਹਾਨੂੰ ਪਤਾ ਵੀ Kangana Ranaut ਵੀ ਜਿਹੜੀ ਆ ਥੋੜ੍ਹੇ ਜਿਹੇ ਹੈਂਕੜਬਾਜ਼ ਆ, ਉਹਨਾਂ ਨੇ ਜਿਹੜਾ ਵਾ ਉਹ ਮਿਸਬਿਹੇਵ ਉੱਥੇ ਕੀਤਾ ਵਾ ਤੇ ਉੱਥੋਂ ਤੂੰ ਤੂੰ ਮੈਂ ਮੈਂ ਹੋਈ ਆ।
ਪਰ Kulwinder Kaur ਵੱਲੋਂ ਵੀ ਜਿਹੜੀ ਇੱਕ ਵੀਡੀਓ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਰਹੀ ਆ, ਉਹਨਾਂ ਵੱਲੋਂ ਵੀ ਇਹ ਕਿਹਾ ਜਾ ਰਿਹਾ ਕਿ ਇਹ ਕੰਗਣਾ ਕਹਿੰਦੀ ਸੀਗੀ ਕਿ 100-100 ਰੁਪਏ ਦੇ ਵਿੱਚ ਆਉਂਦੀਆਂ ਨੇ, ਕਿ ਮੇਰੀ ਮਾਂ ਵੀ ਉੱਥੇ ਧਰਨੇ ਦੇ ਵਿੱਚ ਬੈਠੀ ਸੀਗੀ ਤਾਂ ਇੱਦਾਂ ਕੀਤਾ।
ਇਹ ਤਾਂ ਸੁਭਾਵਿਕ ਆ ਵੀ ਦੇਖੋ ਜਦੋਂ ਤੂੰ ਤੂੰ ਮੈਂ ਮੈਂ ਉੱਥੇ ਹੋਈ ਆ, ਹੁਣ ਚਾਹੇ ਉਹਨੇ ਵੀ ਗਾੜੀਓਂ ਕੀ ਕਿਹਾ ਕੀ ਨਹੀਂ, ਤੇ ਫਿਰ ਸੁਭਾਵਿਕ ਆ ਵੀ ਜਿਹੜੀ ਇਹ ਗੱਲ ਆ ਉਹ ਜੈਮ ਦੇ ਵਿੱਚ ਆ ਜਾਂਦੀ ਆ। ਤੇ ਫਿਰ ਉਹਨਾਂ ਨੇ ਜਿਹੜਾ ਜਿਹੋ ਜਿਹਾ ਉਹ ਉੱਥੇ ਵਤੀਰਾ ਕੀਤਾ ਵਾ Kangana Ranaut ਨੇ ਸਿਕਿਉਰਿਟੀ ਦੇ ਨਾਲ, ਵੀ ਕੀ ਤੂੰ ਆਪਣਾ ਕੀ ਲੋਕਾਂ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਜੋ ਵੀ ਜਿਹੜੇ ਕਾਨੂੰਨ ਦੋ ਤਰ੍ਹਾਂ ਦੇ ਚੱਲਦੇ ਆ। ਇੱਕ ਕਾਨੂੰਨ ਇਹ ਆ ਵੀ ਸਾਡੇ ਬੂਟ ਲਵਾਏ ਜਾਂਦੇ ਆ, ਸਾਡੀਆਂ ਜਰਾਬਾਂ ਲਵਾਈਆਂ ਜਾਂਦੀਆਂ ਉੱਥੇ ਚੈਕਿੰਗ ਕਰਨ ਵਾਸਤੇ, ਇੱਥੋਂ ਤੱਕ ਕਿ ਸਾਡੀ ਪੱਗ ਵੀ ਜਿਹੜੀ ਲਵਾ ਲਈ ਜਾਂਦੀ ਆ। ਤੇ ਦੂਸਰੇ ਬੰਨੇ ਜਿਹੜੀ ਇੱਕ ਫਿਲਮੀ ਐਕਟਰ ਆ ਉਹ ਆਪਣਾ ਫੋਨ ਤੇ ਜਿਹੜਾ ਪਰਸ ਆ ਉਹ ਵੀ ਜਿਹੜਾ ਵਾ ਉਹਦੇ ਵਿੱਚ ਸਕੈਨਰ ਦੇ ਵਿੱਚ ਦੀ ਲੰਘਾਉਣ ਨੂੰ ਤਿਆਰ ਨਹੀਂ ਗੇ। ਫਿਰ ਇੱਥੇ ਜੋ ਤੂੰ ਤੂੰ ਮੈਂ ਮੈਂ ਹੋਈ ਆ ਤੇ ਉਹਨਾਂ ਨੇ ਇਹ ਗੱਲ ਕਹੀ ਆ ਕਿ ਤੁਸੀਂ ਅੱਗੇ ਵੀ ਜਿਹੜੇ ਬਹੁਤ ਜਿਹੜੇ ਗਲਤ ਬਿਆਨ ਦਿੰਦੇ ਰਹੇ ਜੋ ਸਾਡੀਆਂ ਮਾਵਾਂ ਭੈਣਾਂ ਪ੍ਰਤੀ, ਸਾਡੀਆਂ ਬੀਬੀਆਂ ਪ੍ਰਤੀ, ਉਹ ਜਿਹੜੀ ਆ ਉਹ ਵੀਡੀਓ ਆਉਂਦੀ ਆ ਉਹਨਾਂ ਦੀ।
ਤੁਹਾਨੂੰ ਲੱਗਦਾ ਕਿ ਕੰਗਣਾ ਨੇ ਸਭ ਕੁਝ ਜਾਣਬੁੱਝ ਕੇ ਕੀਤਾ ਪੰਗਾ ਲੈਣ ਵਾਸਤੇ?
ਹੋ ਸਕਦਾ ਭਈ ਉਹ ਰਹਿੰਦੀ ਹੈ ਵਿਵਾਦਾਂ ਦੇ ਵਿੱਚ ਤੇ ਅੱਗੇ ਰਹਿੰਦੀ ਆ, ਅੱਧੀ industry ਦੇ ਨਾਲ ਤੇ ਜਿਹੜੀ ਉਹਦੀ ਝਗੜਾ ਚੱਲਦਾ ਰਹਿੰਦਾ ਵਾ। ਠੀਕ ਆ ਨਾ ਜੀ।
ਤੁਹਾਨੂੰ ਕਿਸਾਨ ਜਥੇਬੰਦੀਆਂ ਦੇ ਜਾਂ ਪੰਜਾਬ ਦੇ ਵਿੱਚੋਂ ਕੁਝ ਹੋਰ ਜੋ ਹੋਰ ਲੋਕਾਂ ਦੀ ਗੱਲ ਕਰੀਏ ਜਾਂ ਕਲਾਕਾਰਾਂ ਦੀ ਗੱਲ ਕਰੀਏ, ਕਿੰਨੇ ਕੁ ਸਪੋਰਟ ਦੇ ਵਿੱਚ ਆਏ ਨੇ ਲੋਕ ਇੱਥੇ?
ਦੇਖੋ ਜੀ, ਮੈਨੂੰ ਤਾਂ ਫੋਨ ਚਲਾਉਣ ਦਾ ਮੌਕਾ ਨਹੀਂ ਮਿਲ ਰਿਹਾ।
ਇੰਨੇ ਫੋਨ ਆ ਰਹੇ ਨੇ?
ਇੰਨੇ ਫੋਨ ਜਿਹੜੇ ਉਹ ਆ ਰਹੇ ਆ, ਪੱਤਰਕਾਰ ਵੀਰਾਂ ਦੇ ਜ਼ਿਆਦੇ ਆ ਰਹੇ ਆ, ਉੱਥੋਂ ਚੈਨਲਾਂ ਤੋਂ ਵੀ ਆ ਰਹੇ ਆ। ਚਲੋ ਉਹਨਾਂ ਨੇ ਵੀ ਜਿਹੜੀ ਗੱਲ ਅੱਗੇ ਰੱਖਣੀ ਹੁੰਦੀ ਆ, ਦਿਖਾਉਣੀ ਹੁੰਦੀ ਆ। ਤੇ ਬਾਕੀ ਜਿਹੜਾ ਵਾ ਦੇਖੋ ਕਿਸਾਨ ਜਥੇਬੰਦੀਆਂ ਜਿਹੜੀਆਂ, ਸਾਡੀ ਖੁਦ ਦੀ ਜਿਹੜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਅਸੀਂ ਉਹਦੇ ਆਗੂ ਆ ਜ਼ਿਲ੍ਹੇ ਕਪੂਰਥਲੇ ਦੇ, ਔਰ ਸਾਡੇ ਨਾਲ ਜ਼ਿਲ੍ਹੇ ਦੇ ਸਕੱਤਰ ਵੀ ਬੈਠੇ ਆ ਇੱਥੇ। ਤੇ ਦੂਸਰਾ ਇਹ ਆ ਵੀ ਦੋਵਾਂ ਫੋਰਮਾਂ ਵੱਲੋਂ ਜਿਹੜਾ ਵਾ ਉਹ ਡਟ ਕੇ ਹਮਾਇਤ ਜਿਹੜੀ ਉਹ ਕੀਤੀ ਗਈ ਆ। ਕਿਸਾਨ ਮਜ਼ਦੂਰ ਮੋਰਚਾ, ਕਿਸਾਨ ਮਜ਼ਦੂਰ ਗੈਰ ਰਾਜਨੀਤਿਕ ਮੋਰਚੇ ਵੱਲੋਂ ਜਿਹੜਾ ਵਾ ਉਹ ਅੱਜ ਵੀ DIG ਨੂੰ ਜਿਹੜੀ ਆ ਉਹਨਾਂ ਦੀ ਮੁਲਾਕਾਤ ਇਸ ਟਾਈਮ ਹੋਣ ਡਈ ਆ, ਉਹਦੇ ਚੋਂ ਕੀ ਖਬਰ ਨਿਕਲ ਕੇ ਆਉਂਦੀ ਆ ਉਹ ਅਗਲਾ ਵਿਸ਼ਾ ਵਾ।
ਤੁਹਾਡੇ ਵੱਲੋਂ, ਤੁਹਾਡੇ ਪਰਿਵਾਰ ਵੱਲੋਂ ਜਾਂ ਕਿਸੇ ਜਥੇਬੰਦੀ ਵੱਲੋਂ ਚੰਡੀਗੜ੍ਹ ਪਹੁੰਚੇ ਹੋਣ, ਉੱਥੇ ਜੇ ਕੋਈ ਕਿਸੇ ਨਾਲ ਗੱਲਬਾਤ ਕੀਤੀ ਹੋਵੇ ਤਾਂ ਤੁਹਾਡੇ ਤੱਕ ਕੋਈ ਖਬਰ ਪਹੁੰਚੀ ਹੋਵੇ ਭੈਣ ਦੀ ਵੀ ਇਸ ਵਕਤ ਕਿੱਥੇ ਨੇ?
ਮੈਂ ਤੁਹਾਨੂੰ ਉਹੀ ਕਹਿ ਰਿਹਾ ਨਾ ਵੀ ਸਰਵਨ ਸਿੰਘ ਪੰਧੇਰ ਹੋਣੀ ਜਿਹੜੇ ਆ ਇਸ ਟਾਈਮ ਜਿਹੜੇ ਉੱਥੇ ਹਾਂ, ਮਜ਼ਦੂਰ ਉਹਦੇ ਕੋਲ ਆ।
ਮੌਜੂਦ ਨੇ ਉੱਥੇ? ਚੰਡੀਗੜ੍ਹ ਗਏ?
ਹਾਂਜੀ, ਮੌਜੂਦ ਆ ਉਹ, ਉੱਥੇ ਆਪਣੇ ਜਿਹੜੀ ਗੱਲਬਾਤ ਕਰ ਰਹੇ ਆ।
ਕੀ ਲੱਗਦਾ ਕੀ ਸਿੱਟਾ ਨਿਕਲੇਗਾ? ਕਸਟਡੀ ਵਿੱਚ ਨੇ ਇਸ ਵੇਲੇ, ਕਿ ਜਲਦੀ ਰਿਹਾ ਕਰਨਗੇ ਜਾਂ ਫਿਰ ਲੰਬਾ ਕੇਸ ਚੱਲੇਗਾ?
ਨਹੀਂ ਜੀ, ਕਦੇ ਅਸੀਂ ਹਵਾ ਦੇ ਵਿੱਚ ਗੱਲ ਨਹੀਂ ਕੀਤੀ। ਦੇਖੋ, ਜੋ ਵੀ ਗੱਲ ਆਊਗੀ ਉਹ ਤੁਹਾਡੇ ਨਾਲ ਅਸੀਂ ਸ਼ੇਅਰ ਕਰ ਦਿਆਂਗੇ। ਠੀਕ ਹੈ ਜੀ।
ਜੀ, ਤੇ ਅੱਛਾ, ਜੇ ਨੌਕਰੀ ਦੀ ਗੱਲ ਕਰੀਏ, ਕਿੰਨੇ ਕੁ ਸਮੇਂ ਤੋਂ Kulwinder Kaur ਜਿਹੜੇ ਨੌਕਰੀ ਕਰਦੇ ਆ ਰਹੇ ਨੇ?
ਕੋਈ 15-16 ਸਾਲ ਦੀ ਉਹਨਾਂ ਦੀ ਸਰਵਿਸ ਹੋ ਹੀ ਗਈ ਆ।
ਪਹਿਲਾਂ ਕਦੀ ਇਸ ਤਰ੍ਹਾਂ ਹੋਇਆ ਸੀ ਜਾਂ ਸੁਭਾਵਿਕ ਉਹਨਾਂ ਨੂੰ ਇਸ ਤਰ੍ਹਾਂ ਕਿਸੇ ਨਾਲ ਹੋਇਆ ਹੋਵੇ ਜਾਂ ਪਹਿਲੀ ਵਾਰ ਹੋ ਰਿਹਾ?
ਨਹੀਂ ਜੀ ਨਹੀਂ, ਉਹ ਕੇਰਲਾ ਦੇ ਵਿੱਚ ਵੀ ਉਹਨਾਂ ਨੇ ਡਿਊਟੀ ਕੀਤੀ ਹੈ, 5-6 ਸਾਲ ਸੈਂਟਰ ਦੀ ਭਰਤੀ ਸੀ, 5 ਸਾਲ ਤਾਂ ਉਹ ਬਾਹਰ ਕਰਨੀ ਪੈਣੀ ਸੀ ਪੰਜਾਬ ਤੋਂ, ਅਤੇ ਆਪਣੇ ਚੇਨਈ ਵੀ ਰਹੇ ਆ, ਫਿਰ ਅੰਮ੍ਰਿਤਸਰ ਵੀ ਆ, ਹੁਣ 2, ਡੇਢ 2 ਸਾਲ ਤੋਂ ਇੱਥੇ ਆ ਉਹ। ਇੱਦਾਂ ਦਾ ਪਹਿਲਾਂ ਕਦੇ ਨਹੀਂ ਹੋਇਆ।
ਇਹ ਤਾਂ ਪਹਿਲੀ ਵਾਰੀ ਹੋ ਰਿਹਾ ਇੱਦਾਂ।
ਉਕਸਾਇਆ ਗਿਆ ਵਾ ਉਹਨਾਂ ਨੂੰ ਵੀ ਜਦੋਂ ਉਹਨਾਂ ਨੇ ਪਰਸ ਤੇ ਉਹ ਫੋਨ ਮੰਗਿਆ ਵਾ ਤੇ ਉਹਨਾਂ ਨੇ ਕੋਈ ਗਾੜੀਓਂ ਟਿੱਪਣੀ ਕੀਤੀ ਹੋਊਗੀ, ਕੋਈ ਏਡੀ ਗੱਲ ਨਹੀਂ ਵੀ ਅਫਸਰ ਆਪਦੀ ਡਿਊਟੀ 'ਤੇ ਤਾਇਨਾਤ ਆ ਅਤੇ ਕੁਛ ਨਾ ਕੁਛ ਉਹ 'ਤੇ ਕਿਹਾ ਹੀ ਹੋਊਗਾ। ਇਹ ਤੇ ਸਾਰੀ ਗੱਲਬਾਤ ਜਿਹੜੀ ਉਹ ਬਾਅਦ ਦੇ ਵਿੱਚ ਹੀ ਸਾਹਮਣੇ ਆਊਗੀ ਨਾ। ਹਾਂਜੀ,
ਤੇ ਤੁਸੀਂ ਨਹੀਂ, ਤੁਹਾਨੂੰ ਨਹੀਂ ਲੱਗਦਾ ਕਿ ਤੁਹਾਨੂੰ ਪਹਿਲਾਂ ਉੱਥੇ ਪਹੁੰਚਣਾ ਚਾਹੀਦਾ, ਚੰਡੀਗੜ੍ਹ ਜਾਣਾ ਚਾਹੀਦਾ, ਤੁਹਾਡੀ ਸਕੀ ਭੈਣ ਹੈ?
ਦੇਖੋ ਜੀ, ਜਥੇਬੰਦੀਆਂ ਦੇ ਵਿੱਚ ਜਥੇਬੰਦੀ ਇੱਕ ਪਰਿਵਾਰ ਹੁੰਦਾ ਆ। ਜੇ ਸਰਵਨ ਸਿੰਘ ਪੰਧੇਰ ਜੀ, ਜਗਜੀਤ ਸਿੰਘ ਡੱਲੇਵਾਲ, ਸੁਖਵਿੰਦਰ ਸਿੰਘ ਸਭਰਾ, ਸਤਨਾਮ ਸਿੰਘ ਪੰਨੂ ਜੀ ਉੱਥੇ ਪਹੁੰਚ ਗਿਆ ਤਾਂ ਸਮਝੋ ਵੀ ਸ਼ੇਰ ਸਿੰਘ ਮਹੀਵਾਲ ਵੀ ਉੱਥੇ ਹੀ ਆ। ਇੱਦਾਂ ਨਹੀਂ ਹੁੰਦਾ, ਦੋ ਦੋ ਚੀਜ਼ਾਂ ਨਹੀਂ ਚੱਲਦੀਆਂ ਹੁੰਦੀਆਂ। ਉਹ ਪੂਰੀ ਉੱਥੇ ਜਿਹੜੀ ਪੈਰਵਾਈ ਕਰ ਰਹੇ ਆ। ਸਾਨੂੰ ਜਿੱਥੋਂ ਵੀ ਇੱਥੇ ਕਾਲ ਆਉਂਦੀ ਆ ਕਿਸੇ ਵੀ ਤਰ੍ਹਾਂ ਦੀ, ਅਸੀਂ ਉਹਨਾਂ ਦੇ ਟੱਚ ਦੇ ਵਿੱਚ ਆ।
ਜਦੋਂ 2020 ਦੇ ਵਿੱਚ ਤਾਂ 21 ਦੇ ਵਿੱਚ ਇੱਕ ਜਿਹੜਾ ਸਾਲ ਧਰਨਾ ਚੱਲਿਆ, ਉਸ ਧਰਨੇ ਦੇ ਵਿੱਚ ਵੀ ਕੰਗਣਾ ਵੱਲੋਂ ਕਹਿ ਸਕਦੇ ਹਾਂ ਕਿ ਕਿਸਾਨਾਂ ਨੂੰ ਮੰਦਾ ਚੰਗਾ ਬੋਲਿਆ ਗਿਆ, ਬੀਬੀਆਂ ਨੂੰ ਮੰਦਾ ਚੰਗਾ ਬੋਲਿਆ ਗਿਆ। ਕੀ ਲੱਗਦਾ ਕਿ ਜੇ ਇਸ ਹਿਸਾਬ ਨਾਲ ਇਹ ਵਾਰਦਾਤ ਹੋਈ ਹੈ ਤਾਂ ਸਹੀ ਹੋਈ ਹੈ?
ਦੇਖੋ, ਜਦੋਂ 2020 ਤੇ 21 ਦਾ ਅੰਦੋਲਨ ਚੱਲਿਆ ਵਾ ਤੇ Kangana Ranaut ਜੀ ਵੱਲੋਂ ਜਿਹੜਾ ਵਾ ਉਹ ਇਹ ਵੀ ਕਿਹਾ ਗਿਆ ਕਿ ਟਕੇ ਟਕੇ ਦੀਆਂ ਬੀਬੀਆਂ 100-100 ਦਿਹਾੜੀ 'ਤੇ ਆਉਂਦੀਆਂ, ਇਹੋ ਜਿਹੇ ਬਹੁਤ ਸਾਰੇ ਜਿਹੜੇ ਆ ਬਿਆਨ ਉਹ ਦਿੰਦੇ ਰਹੇ ਆ ਕਿਸਾਨਾਂ ਮਜ਼ਦੂਰਾਂ ਦੇ ਜਿਹੜਾ ਵਾ ਬਰਖਲਾਫ, ਅਤੇ BJP ਸਰਕਾਰ ਦੇ ਹੱਕ ਦੇ ਵਿੱਚ ਭੁਗਤਦੇ ਰਹੇ ਆ।
ਬਿਲਕੁਲ।
ਉਹਦੇ 'ਤੇ ਅਸੀਂ ਕਹਿੰਦੇ ਹਾਂ ਕਿ ਪ੍ਰਸ਼ਾਸਨ ਦੀ ਬਹੁਤ ਵੱਡੀ ਜਿਹੜੀ ਉਹ ਨਲਾਇਕੀ ਆ ਸਰਕਾਰ ਦੀ, ਉਹਦੇ ਖਿਲਾਫ ਰਿਟ ਵੀ ਪਾਈ ਹੋਈ ਆ ਵੀ ਇਹਨੇ ਸਾਨੂੰ ਜਿਹੜਾ ਵਾ ਸ਼ਬਦੀ ਹਮਲਾ ਕੀਤਾ ਵਾ, ਸਾਨੂੰ ਗਲਤ ਬੋਲਿਆ ਗਿਆ ਵਾ। ਜੇ ਅੱਜ ਤੱਕ ਉਹ ਸੁਣਵਾਈ ਹੋਈ ਹੁੰਦੀ ਤੇ ਚਾਹੇ ਰਿਟਨ ਦੇ ਵਿੱਚ ਉਹਦੇ 'ਤੇ ਕੋਈ ਕਾਰਵਾਈ ਹੋਈ ਹੁੰਦੀ, ਕੋਈ ਮਾਫੀ ਮੰਗੀ ਹੁੰਦੀ, ਸ਼ਾਇਦ ਅੱਜ ਆਹ ਨੌਬਤ ਜਿਹੜੀ ਉਹ ਨਹੀਂ ਸੀ ਆਉਣੀ। ਇਹ ਇੱਥੇ ਜਿਹੜੀ ਆ ਸਰਕਾਰ ਦੀ, ਪ੍ਰਸ਼ਾਸਨ ਦੀ ਬਹੁਤ ਵੱਡੀ ਨਲਾਇਕੀ ਆ।
ਅੱਜ ਇੱਕ ਪੰਜਾਬ ਦੀ ਧੀ ਨੇ ਇੱਕ Bollywood ਸਟਾਰ ਤੇ ਹੱਥ ਚੁੱਕਿਆ ਹੈ। ਕੱਲ੍ਹ ਨੂੰ ਜੇ ਕੋਈ ਉੱਧਰਲਾ ਬੰਦਾ ਇੱਥੇ ਆ ਕੇ ਕਿਸੇ ਪੰਜਾਬੀ ਮੁਟਿਆਰ ਤੇ ਜਾਂ ਪੰਜਾਬੀ ਬੰਦੇ ਤੇ ਹੱਥ ਚੁੱਕਦਾ ਤੇ ਫਿਰ ਸਾਡਾ ਰਿਐਕਸ਼ਨ ਜਿਹੜਾ ਪੰਜਾਬੀਆਂ ਦਾ ਕੀ ਹੋਏਗਾ?
ਨਹੀਂ ਦੇਖੋ, ਇਹ ਨਹੀਂ ਹੁੰਦਾ, ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਵਾ। ਅਸੀਂ ਉਹ ਆਪਣੇ ਜਿਹੜੇ ਉਹ ਮਰਿਆਦਾ 'ਚ ਰਹੀਏ ਕਿ ਸਾਡੇ ਗੁਰੂ ਦਾ ਹੁਕਮ ਆ, ਤੁਹਾਡੀ ਜਿਹੜੀ ਤੁਹਾਡੇ ਤੋਂ ਵੱਡੀ ਉਹ ਤੁਹਾਡੀ ਮਾਂ ਵਾ, ਬਰਾਬਰ ਦੀ ਭੈਣ ਆ, ਛੋਟੀ ਧੀ ਆ। ਇਹ ਨਹੀਂ ਆ। ਇਹ ਤਾਂ ਦੇਖੋ, ਜਦੋਂ ਤੁਸੀਂ ਗਲਤ ਮਲਤ ਬਿਆਨ ਦਿਓਗੇ, ਕਿਸੇ 'ਤੇ ਟਿੱਪਣੀ ਕਰੋਗੇ ਤੇ ਫਿਰ ਤਾਂ ਸੁਭਾਵਿਕ ਹੀ ਆ ਕਿ ਤੁਹਾਡੇ ਵਿੱਚ ਤੂੰ ਤੂੰ ਮੈਂ ਮੈਂ ਹੋਊਗੀ।
ਜੀ।
ਇੱਦਾਂ ਨਹੀਂ ਹੈਗਾ ਵੀ ਉੱਧਰਲੇ ਕੋਈ ਆਣ ਕੇ ਸਾਡੀ ਧੀ ਭੈਣ ਨੂੰ ਕੁਛ ਕਹਿਣ ਜਾਂ ਅਸੀਂ ਜਾ ਕੇ ਉਹਨਾਂ ਨੂੰ, ਸਾਡੀਆਂ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਆ, ਪੂਰੇ ਦੇਸ਼ ਦੀਆਂ ਜਿਹੜੀਆਂ ਧੀਆਂ ਭੈਣਾਂ ਵਾ, ਅਸੀਂ ਉਹਨਾਂ ਦੀ ਇੱਜ਼ਤ ਕਰਦੇ ਹਾਂ।
ਅੱਛਾ, Kulwinder Kaur Chandigarh ਹੀ ਰਹਿੰਦੇ ਸੀਗੇ ਜਾਂ ਪਿੰਡ ਵੀ ਆਉਂਦੇ ਸੀ?
ਨਹੀਂ, ਦੇਖੋ, ਉਹਨਾਂ ਦਾ ਇਹ ਪੇਕਾ ਪਿੰਡ ਆ, ਸਹੁਰਾ ਉਹਨਾਂ ਦੇ ਜਿਹੜਾ ਪਿੰਡ ਆ ਉਹ ਜੰਮੂ ਦੇ ਵਿੱਚ ਆ ਤੇ ਉਹ ਚੰਡੀਗੜ੍ਹ ਹੀ ਰਹਿੰਦੇ ਆ, ਤੇ ਜਦੋਂ ਛੁੱਟੀ ਮਿਲਦੀ ਆ ਕਿਤੇ 3-4 ਮਹੀਨੇ, ਇੱਥੇ ਵੀ 1-2 ਜਾਂ ਦਿਨ ਰਹਿ ਜਾਂਦੇ ਆ ਤੇ ਉਹ ਉੱਥੇ ਵੀ ਜਾ ਕੇ ਆਉਂਦੇ ਆ। ਠੀਕ ਆ ਨਾ?
ਤੇ ਉਹਨਾਂ ਦੇ ਜਿਹੜੇ ਸਹੁਰੇ ਪਰਿਵਾਰ ਦੇ ਨਾਲ ਤੁਹਾਡੀ ਗੱਲਬਾਤ ਹੋ ਰਹੀ ਹੈ?
ਹਾਂਜੀ, ਹੋਈ ਆ ਗੱਲਬਾਤ, ਠੀਕ ਠਾਕ ਆ, ਚੜ੍ਹਦੀ ਕਲਾ।
ਕੀ ਕਹਿਣਾ ਉਹਨਾਂ ਦਾ?
ਨਹੀਂ, ਉਹਨਾਂ ਦਾ ਕੀ ਕਹਿਣਾ, ਉਹ ਕਹਿੰਦੇ ਵੀ ਦੇਖੋ ਕਾਨੂੰਨ ਜੋ ਉੱਥੇ ਆਪਣੀ ਹੋ ਰਹੀ ਆ, ਆਪਣੇ ਕੀ ਕਹਿੰਦੇ ਆ, ਇਨਕੁਆਇਰੀ ਚੱਲ ਰਹੀ ਆ, ਜੋ ਇਨਕੁਆਇਰੀ ਦੇ ਵਿੱਚ ਆਊਗਾ ਤੇ ਉਹਦੇ ਤੇ ਵੇਖਾਂਗੇ ਜੋ ਵੀ ਆ, ਠੀਕ ਆ।
ਆਉਣ ਵਾਲੇ ਦਿਨਾਂ ਦੇ ਵਿੱਚ 1-2 ਦਿਨ ਤੱਕ ਜਾਂ ਹਫ਼ਤੇ ਤੱਕ ਜੇ ਕੋਈ ਨਹੀਂ ਕੋਈ ਸਿੱਟਾ ਨਿਕਲਦਾ ਇਸ ਚੀਜ਼ ਦਾ, ਤੇ ਤੁਹਾਡੇ ਵੱਲੋਂ ਜਾਂ ਤੁਹਾਡੇ ਜਥੇਬੰਦੀ ਵੱਲੋਂ ਆਉਣ ਵਾਲੀ ਰਣਨੀਤੀ ਕੀ ਹੈ, ਕੀ ਤੁਹਾਡੇ ਵੱਲੋਂ ਕੀਤਾ ਜਾਏਗਾ?
ਦੇਖੋ ਜੀ, ਆਉਣ ਵਾਲੀ ਰਣਨੀਤੀ ਜਿਹੜੀ ਆ ਉਹ ਅਜੇ ਕੋਈ ਤੈਅ ਨਹੀਂ ਗੀ। ਜਥੇਬੰਦੀ ਜੋ ਵੀ ਫੈਸਲਾ ਲੈਂਦੀ ਆ ਸਿਰ ਮੱਥੇ ਆ। ਜਥੇਬੰਦੀਆਂ ਬਹੁਤ ਸੁਲਝੀਆਂ ਹੋਈਆਂ ਵਾ, ਸਿਆਣੇ ਆ, ਉਹਨਾਂ ਦੇ ਵਿੱਚ ਬਹੁਤ ਵੱਡੇ ਵੱਡੇ ਆਗੂ ਆ, ਪੱਤਰਕਾਰ ਵੀ ਹੈਗੇ ਆ ਜਥੇਬੰਦੀਆਂ ਦੇ ਵਿੱਚ, ਉਹਨਾਂ ਦੇ ਵਿੱਚ ਵਕੀਲ ਵੀ ਆ, ਜੱਜ ਵੀ ਆ, ਪੜ੍ਹੇ ਲਿਖੇ ਆ, ਸਾਰੇ ਐਜੂਕੇਟਡ ਬੰਦੇ ਆ, ਉਹ ਵਧੀਆ ਫੈਸਲਾ ਲੈਣਗੇ ਤੇ ਆਉਣ ਵਾਲੇ ਸਮੇਂ 'ਚ ਇਹ ਮਸਲਾ ਹੱਲ ਹੋਊਗਾ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ। ਤਾਂ ਇਹ ਸੀਗੇ ਸਾਡੇ ਨਾਲ Kulwinder Kaur ਜੀ ਦੇ ਬ੍ਰਦਰ ਸ਼ੇਰ ਸਿੰਘ, ਤਾਂ ਇਹਨਾਂ ਦੇ ਪਿੰਡ ਆ ਕੇ ਅਸੀਂ ਗੱਲਬਾਤ ਕੀਤੀ ਹੈ। ਕੁਝ ਜਥੇਬੰਦੀਆਂ ਵੀ ਨਾਲ ਬੈਠੀਆਂ ਨੇ, ਪੂਰਾ ਇਹਨਾਂ ਦਾ ਸਾਥ ਦੇ ਰਹੀਆਂ ਨੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ ਕਿ ਇਸ ਕੇਸ ਦਾ ਅੱਗੇ ਕੀ ਸਿੱਟਾ ਨਿਕਲਦਾ ਹੈ। ਕੈਮਰਾਮੈਨ ਰਾਜਵੀਰ ਦੇ ਨਾਲ ਦਵਿੰਦਰ ਮੰਡ, dainiksavera TV, Kapurthala.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।